ਜੀ ਮਿੱਤਰੋ, ਤੇ ਫਾਈਨਲੀ ਆਪਾਂ ਲੌਂਗੋਵਾਲ ਮਨੋਰੰਜਨ ਮੇਲੇ ਤੇ ਪਹੁੰਚ ਚੁੱਕੇ ਹਾਂ। 15-20 ਦਿਨ ਮਤਲਬ ਪੂਰਾ ਮੇਲਾ ਚੱਲਣਾ ਇਹ, ਆਨੰਦ ਲਿਓ ਤੇ ਆਪਾਂ ਵੀ ਰਾਤ ਨੂੰ ਆਵਾਂਗੇ, ਪੂਰੀ 30 ਤਰੀਕ ਤੱਕ ਨੂੰ ਚੱਲੂ ਮੇਲਾ ਇਹ ਚਾਚਾ। ਹਾਂਜੀ guys, welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਮੈਂ ਹੋਪ ਕਰਦਾ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਘੈਂਟ ਆ। ਓਕੇ ਗੱਲਬਾਤ। ਤੇ ਅੱਜ ਆਪਾਂ ਚੱਲਾਂਗੇ ਲੌਂਗੋਵਾਲ ਫਿਰ ਤੋਂ। ਲੌਂਗੋਵਾਲ ਲੱਗਿਆ ਮਨੋਰੰਜਨ ਮੇਲਾ ਤੇ ਆਪਾਂ ਉਹਦੇ ਬਾਰੇ ਦੇਖਾਂਗੇ ਕੀ ਕੀ ਚੱਕਰ ਆ। ਮੈਂ ਵੀਡੀਓ ਦੇਖੀ ਸੀ, ਬਹੁਤ ਵਧੀਆ ਲੱਗਿਆ ਹੋਇਆਗਾ। ਮਨੋਰੰਜਨ ਮੇਲਾ ਕੋਈ ਵੀ ਆ ਜਾ ਸਕਦਾ ਗਾ, ਪੂਰਾ ਘੈਂਟ ਆ। ਤੇ ਮੈਂ ਤੇ ਚਾਚਾ ਚੱਲਾਂਗੇ। ਚਾਚਾ ਫਿਲਹਾਲ ਧੋਈ ਜਾਂਦਾ ਆਪਣੀ ਗੱਡੀ, ਕੱਲ੍ਹ ਨੂੰ ਦੁਕਾਨ ਵੀ ਲਾਉਣੀ ਉਹਨੇ ਕੁਲਚੇ ਦੀ ਫਿਰ, ਤੇ ਇਕੱਠੇ ਚੱਲਾਂਗੇ। ਤੇ ਮੈਂ ਕੋਠੇ ਤੇ ਕੋਟ ਪਾਉਣ ਆਏ ਸੁੱਕਣੇ ਤੇ ਕੋਟ ਧੋਤਾ ਗਾ। ਤੇ ਨੀਚੇ ਚਾਚੇ ਉਹਨਾਂ ਕੋਲ ਚੱਲਦੇ ਆ ਤੇ ਦੇਖਦੇ ਆ ਆਪਾਂ। ਤੇ ਚਾਚਾ ਉਧਰ ਕਰੀ ਜਾਂਦਾ ਗਾ ਰੇਹੜੀ ਸਾਫ਼, ਤੇ ਚੱਲਦੇ ਆਪਾਂ ਉਧਰ। ਹਾਂਜੀ, ਇੱਧਰ ਧੋਈ ਜਾਂਦਾ ਚਾਚਾ ਰੇਹੜੀ ਤੇ ਕੱਲ੍ਹ ਨੂੰ ਚਾਚੇ ਨੇ ਲਾਉਣੀ ਆ ਕੁਲਚੇ ਦੀ ਦੁਕਾਨ ਉੱਥੇ ਹੀ ਉਹੀ ਟਿਕਾਣੇ ਤੇ ਅੱਡੇ ਤੇ। ਤੇ ਥੋੜ੍ਹਾ ਜਿਹਾ ਬੈਨਰ ਬੁਨਰ ਹੀ ਆਪਾਂ ਰੈਡੀ ਕਰਾਉਣ ਵਾਸਤੇ ਦਿੱਤੇ ਹੋਏ ਨੇ, ਉਹ ਇੱਕ ਅੱਧੇ ਦਿਨ ਤੱਕ ਬਣ ਕੇ ਆਉਣਗੇ। ਤੇ ਬਾਕੀ ਧੋ ਸਫਾਈ ਚੱਲੀ ਜਾਂਦੀ ਆ ਉਰੇ। ਤੇ ਬਾਕੀ ਦਿਖਾਉਂਦੇ
ਯਾਰ ਆਪਾਂ ਫੋਟੋ ਨਾ ਹਰੀ ਸਿੰਘ ਨਲੂਏ ਦੀ ਛਪਾਈ।
ਹਾਂ, ਇਹ ਬਹੁਤ ਵਧੀਆ ਤੁਸੀਂ ਖਿਆਲ ਦਿੱਤਾ। ਤੇ ਆ ਮਿੰਦੀ ਨਾਲ ਹੈਲਪ ਕਰਾਉਂਦਾ। ਕਿਉਂ ਕਿਉਂ ਐ ਕੀ ਹੁੰਦਾ?
ਕੌਣ ਯਾਰ?
ਤੇ ਮਿੰਦੀ ਅੰਦਰੋਂ ਸਾਫ਼ ਕਰੀ ਚਾਚਾ ਚੱਕੇ ਚੁੱਕੇ।
ਉਹ ਫਿਰ ਕੀ ਹੁੰਦਾ ਹੈ?
ਤੇ ਐਕਟੀ ਬੈਨਰ ਬੁਨਰ ਬਣਨ ਵਾਸਤੇ ਦਿੱਤੇ ਹੋਏ ਨੇ, ਬਣਿਆ ਹੋਇਆ ਸਰੀਰ।
ਅੱਜ ਸਰੀਰ ਬਣਿਆ ਹੈ।
ਤੇ ਆਹ ਪਹਿਲਾਂ ਪਿਛਲਾ ਬੈਨਰ ਇਹ ਲਵਾਇਆ ਸੀ, ਇਹ ਤੇ ਆਪਾਂ ਥੋੜਾ YouTube Facebook ਉਹਦੀ ਆਈਡੀ ਊਡੀ ਵੀ ਲਿਖਾਉਣੀ ਹੈ। ਤੇ ਪਿਛਲੇ ਬੈਨਰ ਜਿਹੜਾ ਬਣ ਦਿੱਤਾ ਹੋਇਆ, ਤੇ ਪੂਰੀ ਗੱਲਬਾਤ ਤੁਹਾਨੂੰ ਦੱਸਾਂਗੇ। ਤੇ ਆਪਾਂ ਥੋੜੀ ਦੇਰ ਨੂੰ ਲੌਂਗੋਵਾਲ ਚੱਲਾਂਗੇ ਆਪਾਂ। ਇਧਰੋਂ ਮੁੰਡੇ ਦੇ ਸਿਕਸ ਪੈਕ ਵੀ ਆ ਚੁੱਕੇ ਨੇ। ਕਿਉਂ ਵੀ ਡੌਲੇ ਦਿਖਾ ਦੇ ਫਿਰ, ਚੈੱਕ ਕਰੋ ਬਾਈ ਡੌਲੇ ਮੁੰਡੇ ਦੇ। ਸੋ ਹੁਣ ਮਿੱਤਰੋ ਤੇ ਆਪਾਂ ਲੌਂਗੋਵਾਲ ਨੂੰ ਚੱਲਦੇ ਆਂ। ਰੈਡੀ ਰੂਡੀ ਹੋ ਗਏ ਆਪਾਂ ਨਹਾ ਨੂਹ ਕੇ, ਤੇ ਬਾਕੀ ਚਾਚਾ ਵੀ ਰੈਡੀ ਆ, ਗੱਡੀ ਗੁੱਡੀ ਧੋ ਲਈ, ਓਕੇ ਆ। ਤੇ ਆਪਾਂ ਬਸ ਚੱਲਦੇ, ਨਾਲੇ ਤੁਹਾਨੂੰ ਮਨੋਰੰਜਨ ਮੇਲਾ ਦਿਖਾਵਾਂਗੇ, ਨਾਲੇ ਲੌਂਗੋਵਾਲ ਤੋਂ ਜੋ ਆ ਕੇ ਨੇ ਕੱਪੜੇ ਲੈ ਕੇ ਆਉਣੇ, ਨਾਲੇ ਉਹ ਬਾਕੀ ਚੱਲਦਾ ਹੈ ਮਾੜਾ ਜਿਹਾ ਗੇੜੇ ਦੇ ਕੇ ਆਵਾਂਗੇ ਜੀ।
ਮਨੋਰੰਜਨ ਮੇਲਾ ਨਹੀਂ ਦਿਖਾਉਂਦੇ।
ਮਿੱਤਰੋ ਤੇ ਫਾਈਨਲੀ ਆਪਾਂ ਲੌਂਗੋਵਾਲ ਮਨੋਰੰਜਨ ਮੇਲੇ ਤੇ ਪਹੁੰਚ ਚੁੱਕੇ ਹਾਂ। ਤੇ ਹਾਲੇ ਤਾਂ ਹੈ ਨਹੀਂ, ਰਾਤ ਨੂੰ ਜ਼ਿਆਦਾ ਸਜਦਾ ਹੁੰਦਾ। ਇਹ ਅੰਦਰ ਦੇਖ ਲਓ ਪੋਸਟਰ ਹਿਸਾਬ ਨਾਲ ਨੇ, ਜਿਹੜੀ ਜਿਹੜੀ ਚੀਜ਼ਾਂ ਲੱਗੀਆਂ ਨੇ ਉਹਨੇ 99% ਤਾਂ ਹੈਗੀਆਂ ਨੇ ਵਿੱਚ। ਭੂਤ ਬੰਗਲਾ ਹੋ ਗਿਆ, ਜਿਵੇਂ ਕਿ ਊਠ ਦੇਖ ਰਹੇ ਹੋ, ਮੈਂ ਵੀਡੀਓ 'ਚ ਦੇਖ ਰਿਹਾ ਊਠ ਵੀ ਹੈਗਾ ਉਰੇ। ਤੇ ਬਾਕੀ ਹੋਰ ਵੀ ਵਾਹਵਾ ਚੀਜ਼ਾਂ ਨੇ ਉਰੇ, ਤੇ ਦੇਖਦੇ ਹਾਂ ਆਪਾਂ ਸਾਰੀਆਂ ਆਪਾਂ।
ਤੇ ਅੰਦਰ ਐਂਟਰ ਹੁੰਨੇ ਆਪਾਂ ਜੀ ਮਿੱਤਰੋ। ਤੇ ਐਂਟਰ ਵੜਦੇ ਸਾਰ ਹੀ ਭੂਤ ਬੰਗਲਾ ਹੁੰਦਾ ਤੇ ਇੱਧਰ ਊਠ ਆ, ਊਠ ਮੇਰੇ ਹਿਸਾਬ ਨਾਲ ਅੰਦਰ ਆ, ਉੱਥੋਂ ਦਿਖਾ ਸਕਦਾ ਤੁਹਾਨੂੰ ਉਹ ਪਰਾਂ। ਇਹ ਰਾਤ ਨੂੰ ਬਹੁਤ ਸਜਾਵਟ ਹੁੰਦੀ ਆ ਤੇ ਭੂਤ ਬੰਦਾ ਅੰਦਰ ਜਾਣ ਦੀ ਵੀ ਐਂਟਰੀ ਆ। ਇਹਦੀ ਅੰਦਰ ਜਾਣ ਦੀ ਐਂਟਰੀ ਫੀਸ ਹੈਗੀ ਆ ਬਾਈ? 50 ਰੁਪਏ। ਠੀਕ ਆ ਬਈ, ਐਂਟਰ ਜਾਣ ਦੀ ਫੀਸ ਹੈਗੀ ਆ 50 ਰੁਪਏ। ਇਹ ਰਾਤ ਨੂੰ ਚੱਲੂਗਾ? ਕਿੰਨੇ ਦਿਨ ਚੱਲਦਾ ਹੁੰਦਾ ਇਹ?
30 तारीख तक चलेगा।
30 ਤਾਰੀਖ ਤੱਕ। ਅੱਜ ਮਤਲਬ 15-20 ਦਿਨ ਚੱਲਣਗੇ। 15-20 ਦਿਨ ਮਤਲਬ ਪੂਰਾ ਮੇਲਾ ਚੱਲਣਾ ਇਹ। ਆਨੰਦ ਲਿਓ ਤੇ ਆਪਾਂ ਵੀ ਰਾਤ ਨੂੰ ਆਵਾਂਗੇ, ਪੂਰੀ 30 ਤਰੀਕ ਤੱਕ ਨੂੰ ਚੱਲੂ ਮੇਲਾ ਇਹ। ਚਾਚਾ ਮਾਰਾਂਗੇ ਗੇੜਾ ਆਪਾਂ ਫਿਰ।
ਹਾਂ ਹਾਂ ਹਾਂ।
ਤੇ ਬਾਈ ਉਹਨਾਂ ਦਾ ਬਹੁਤ ਧੰਨਵਾਦ ਬਾਈ।
ਕਿੰਨੀ ਤਰੀਕ ਨੂੰ ਸਟਾਰਟ ਹੈ?
30 ਤਰੀਕ ਨੂੰ,
30 ਤਰੀਕ ਨੂੰ ਬਾਈ ਜ਼ਰੂਰ ਗੇੜਾ ਮਾਰਿਓ ਜੀ।
30 ਤੱਕ ਚੱਲਣਾ, 15-20 ਦਿਨ ਚੱਲਣਾ।
ਲੌਂਗੋਵਾਲ ਧਰਮ ਕੰਡੇ ਦੇ ਕੋਲ ਆਈ।
ਹਾਂ, ਤੇ ਬਾਈ ਉਹਨਾਂ ਦਾ ਬਹੁਤ ਧੰਨਵਾਦ ਗਾਣਾ ਬੰਦ ਕਰਨ ਵਾਸਤੇ। ਮੈਂ ਕਾਪੀਰਾਈਟ ਨਾ ਆ ਜੇ, ਉਹਦੇ ਕਰਕੇ ਬਾਈ ਉਹਨਾਂ ਨੇ ਗਾਣਾ ਬੰਦ ਕੀਤਾ। ਤੇ ਇੱਧਰ ਛੋਟੇ ਛੋਟੇ ਸਟਾਲ ਵੀ ਲੱਗੇ ਹੋਏ ਨੇ। ਸਟਾਲ ਦੇਖ ਸਕਦੇ ਹੋ, ਮੱਕੀ ਦਾ ਪੌਪਕੌਰਨ ਜੀ ਕਹਿ ਦਿੰਦੇ ਉਹਦੇ ਲੱਗੇ ਹੋਏ ਨੇ। ਬਾਕੀ ਗੇਮਾਂ ਗੂਮਾਂ ਵਾਲੀਆਂ ਨੇ। ਤੇ ਇੱਧਰ ਕਾਰ ਜਿਹੜਾ ਹੋ ਗਿਆ, ਕਾਰ ਸਿਸਟਮ ਜਾਂ ਪੂਰਾ ਘੈਂਟ ਆ, ਵੱਡੇ ਵੱਡੇ ਚੰਡੋਲ ਲੱਗੇ ਹੋਏ ਨੇ। ਮੇਲਾ ਇਹ 30 ਤਾਰੀਖ ਤੱਕ ਚੱਲਣਾ ਗਾ ਇਹ, ਮਤਲਬ 15-20 ਦਿਨ। ਅੱਜ 8-9 ਤਰੀਕ, ਅੱਜ 15-20 ਦਿਨ ਆਰਾਮ ਨਾਲ ਚੱਲੂ ਮੇਲਾ। ਤੇ ਝੂਲੇ ਦੇਖ ਲਓ ਤੁਸੀਂ, ਆ ਛੋਟੇ ਛੋਟੇ ਜਵਾਕਾਂ ਵਾਲੇ ਗੱਡੀਆਂ ਵਾਲੇ ਝੂਲੇ ਲੱਗੇ ਹੋਏ ਨੇ ਤੇ ਘੋੜਿਆਂ ਵਾਲੇ, ਟ੍ਰੇਨ ਹੋ ਗਈ, ਕਿਸ਼ਤੀ, ਡਿਸਕੋ ਬਾਰ ਵਾਲਾ ਹੁੰਦਾ ਜਿਹੜਾ ਇੱਕ ਚੰਡੋਲ ਲੱਗੇ ਹੋਏ ਨੇ। ਰਾਤ ਨੂੰ ਲੇਕਿਨ ਜ਼ਿਆਦਾ ਜਗਮਗ ਹੁੰਦੀ ਆ ਉਰੇ, ਕਿਉਂਕਿ ਰਾਤ ਨੂੰ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਨੇ, ਬਹੁਤ ਬਹੁਤ ਘੈਂਟ ਘੈਂਟ ਹੁੰਦੀਆਂ ਨੇ ਯਾਰ ਉਰੇ। ਓਕੇ, ਤੇ ਇਹ ਇੱਧਰ ਵੀਰੇ ਮਿੱਤਰੋ, ਜਿਹੜੇ ਆਪਾਂ ਆਖਿਆ ਸੀ ਬੈਨਰ ਲੱਗੇ 99% ਤਾਂ ਹੈਗੀਆਂ ਨੇ ਚੀਜ਼ਾਂ, ਉਹ ਸੱਚ ਵੀ।
ਕਿਵੇਂ ਵਧੀਆ ਲੱਗਿਆ?
ਇੱਧਰ ਕੋਈ ਛੋਟੇ ਜਵਾਕਾਂ ਵਾਸਤੇ ਪੂਲ ਵੀ ਬਣਿਆ ਹੋਇਆ ਜਿਹਦੇ ਕਿਸ਼ਤੀ ਵਿੱਚ ਜਾ ਸਕਦਾ ਮੈਂ ਜਵਾਕ ਆਪ ਚਲਾਊਂਗਾ, ਪੈਡਲ ਪੁਡਲ ਲੱਗੇ ਹੁੰਦੇ ਨੇ ਵਿੱਚ। ਤੇ ਓਕੇ ਆ, ਬਾਕੀ ਚੰਡੋਲ ਦੇਖ ਲਓ ਬਹੁਤ ਵੱਡੇ। ਰਾਤ ਨੂੰ ਲਾਈਟਿੰਗ ਫੁੱਲ ਹੁੰਦੀ ਆ, ਆਪਾਂ ਰਾਤ ਨੂੰ ਵੀ ਗੇੜਾ ਮਾਰਾਂਗੇ। ਬਸ ਤੁਸੀਂ ਆਏ ਜ਼ਰੂਰ, 30 ਤਰੀਕ ਤੱਕ ਆ ਇਹ। ਇੱਧਰ ਵੀ ਲੱਗੇ ਹੋਏ ਨੇ। ਇੱਧਰ ਵੀ ਇੱਕ ਡਰੈਗਨ ਵਾਲਾ ਝੂਲਾ, ਇੱਧਰ ਡਰੈਗਨ ਵਾਲਾ, ਤੇ ਇੱਧਰ ਮਿੱਕੀ ਮਾਊਸ ਵਾਲਾ। ਛੋਟੇ ਹੁੰਦੇ ਸੀ ਬਹੁਤ ਨਜ਼ਾਰਾ ਹੁੰਦਾ ਸੀ, ਮਨ ਤਾਂ ਹੁਣ ਵੀ ਕਰਦਾ ਪਰ ਚੜ੍ਹਨ ਨਹੀਂ ਦਿੰਦੇ ਇਹ। ਤੇ ਬਹੁਤ ਘੈਂਟ ਆ ਵੀ ਝੂਲਾ। ਤੇ ਇੱਧਰਲੀ ਸਾਈਡ ਲੱਗੀਆਂ ਹੋਈਆਂ ਨੇ ਗੇਮਿੰਗ ਵਾਲੀਆਂ, ਉਹ ਵੀ ਦਿਖਾਉਣਾ ਤੁਹਾਨੂੰ। ਇੱਧਰਲੀ ਸਾਈਡ ਲੱਗਿਆ ਹੋਇਆ ਗੇਮਿੰਗ ਵਾਲਿਆਂ, ਇੱਥੋਂ ਗੇਮ ਤੇ ਮੇਰੇ ਹਿਸਾਬ ਨਾਲ ਕੋਈ ਸਰਕਲ ਹੋਊ ਇਹਨਾਂ ਕੋਲ ਪਾਉਣ ਨਾਲ ਜਾਂ ਬੰਦੂਕ ਨਾਲ ਕਰ ਸਕਦੇ ਨੇ। ਤੇ ਬਾਕੀ ਇੱਧਰ ਦੇਖੋ ਜੀ, ਇਹ ਤਾਂ ਨਿਸ਼ਾਨਾ ਲਾਉਣਾ ਤੇ ਬਈ ਉਹ ਚੀਜ਼ ਤੁਹਾਡੀ ਜਿਹੜੀ ਚੀਜ਼ ਤੇ ਵੀ ਨਿਸ਼ਾਨਾ ਲਾ ਲਿਆ, ਬਿਸਕੁਟ, ਫਰੂਟੀ, ਭੁਜੀਆ, ਕੋਈ ਵੀ ਚੀਜ਼ ਆ। ਤੇ ਇੱਧਰ ਆ ਬਾਈ ਹੁਣੀ ਲੱਗੇ ਹੋਏ ਨੇ ਨਿਸ਼ਾਨਾ ਲਾਉਣ ਵਾਸਤੇ। ਤੇ ਬਾਕੀ ਦੇਖਦੇ ਆ, ਫਰੂਟੀ ਤੇ ਲਾਏਗਾ ਬਾਈ। ਕਿੰਨੀ ਆ ਬਾਈ ਇਹਦੀ?
ਇਹ ਨਹੀਂ ਗਿਣਨੀ ਹੈ।
ਕਿੰਨੇ ਰੁਪਏ ਸ਼ਾਟ ਲੱਗਦਾ?
50 ਕੇ 6 ਰਾਉਂਡ ਹੈ ਜੀ।
50 ਕੇ 6, 50 ਰੁਪਏ ਦੇ 6 ਰਾਊਂਡ ਮਿਲਦੇ ਨੇ ਬਾਈ ਤੁਹਾਨੂੰ, ਦੇਖ ਲਓ ਇੱਥੇ। ਤੇ ਬਾਕੀ ਉਰੇ ਵੀ ਆਪਸ਼ਨ ਆ ਬੋਲਾਂ ਵਾਲੀ ਤੇ ਨੰਬਰਿੰਗ ਵਾਲੀ ਜਿਵੇਂ। ਬਾਕੀ ਜਿਹੜੇ ਖੇਡਦੇ ਨੇ ਮੇਲੇ 'ਚ ਉਹਨਾਂ ਨੂੰ ਪਤਾ ਹੀ ਇਹਦਾ ਹਿਸਾਬ ਕਿਤਾਬ ਆ। ਤੇ ਆਪਾਂ ਵੀ ਇੱਕ ਦੋ ਵਾਰ ਖੇਡ ਕੇ ਦੇਖੀ ਆ, ਪਰ ਬਾਕੀ ਬਈ ਤੁਹਾਡੀ ਮਰਜ਼ੀ, ਦੇਖੋ ਤੁਸੀਂ ਕਰਕੇ। ਤੇ ਇੱਧਰ ਵੀ ਗੇਮਾਂ ਹੈਗੀਆਂ ਨੇ ਪੈਸੇ ਵਾਲੀਆਂ, ਦੇਖ ਲਓ।
ਇੱਥੇ ਸਰਕਲ ਮਿਲਣਗੇ ਤੁਹਾਨੂੰ, ਸਰਕਲ ਵਿੱਚ ਤੁਸੀਂ ਜਿਹੜੀ ਵੀ ਚੀਜ਼ ਸਰਕਲ ਸਿੱਟੋਗੇ, ਜਿਹੜੀ ਚੀਜ਼ 'ਚ ਆ ਗਿਆ ਉਹ ਚੀਜ਼ ਤੁਹਾਡੀ ਉਰੇ। ਬਾਕੀ ਗੱਲਬਾਤ ਘੈਂਟ ਆ ਤੇ ਚੱਲਦੇ ਆਪਾਂ ਗਾਂਹ ਨੂੰ ਤੇ ਰਾਤ ਨੂੰ ਆਵਾਂਗੇ ਕਿਸੇ ਦਿਨ। ਮਿੱਤਰੋ, ਅੰਦਰ ਤੁਹਾਨੂੰ ਦਿਖਾ ਚੁੱਕਿਆ ਅੰਦਰ ਦਾ ਕੀ ਮਾਹੌਲ ਆ। ਤੇ 4 ਵਜੇ ਤੋਂ, ਸ਼ਾਮਾਂ ਨੂੰ 4 ਵਜੇ ਤੋਂ ਸਟਾਰਟਿੰਗ ਹੁੰਦੀ ਹੈ ਇਹਦੀ ਤੇ ਰਾਤ ਤੱਕ ਨੂੰ ਚੱਲਦਾ ਪੂਰਾ ਵਧੀਆ। ਜਿਹੜੀ ਚੀਜ਼ ਦਿਖਾਈ ਆ ਉਹ ਹੈਗੀ ਆ ਇੱਥੇ, ਐਂਟਰ ਹੋਇਆ ਪੂਰੀ ਹੈਗੀ ਆ ਉਹ ਗੱਲਬਾਤ ਉਰੇ ਸਾਰੀ ਚੀਜ਼। ਤੇ ਐਂਟਰੀ ਫੀਸ ਹੈਗੀ ਆ ਇਹਦੀ 20 ਰੁਪਏ, ਸਿਰਫ 20 ਰੁਪਏ। ਜਿੰਨਾ ਟਾਈਮ ਮਰਜ਼ੀ ਰਹੋ ਤੁਸੀਂ, ਬਾਕੀ ਤੇ ਜਿੰਨਾ ਟਾਈਮ ਮਰਜ਼ੀ ਰਹੋ, ਘੁੰਮੋ ਫਿਰੋ, ਕੁਛ ਨਹੀਂ ਚੱਕਰ। ਤੇ ਬਾਕੀ ਆਪਾਂ ਗਾਂਹ ਨੂੰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ।